ਕੋਈ ਵੀ ਪੋਲੀਟੀਸ਼ੀਅਨ
ਰੋਪੜ ਦਾ,
ਰੋਪੜ ਡਿਸਟ੍ਰਿਕਟ ਦਾ ਮਾਈਨਿੰਗ ਦੇ ਤੌਰ ਤੇ
ਜਿੰਨੇ ਵੀ ਰਹੇ ਨੇ ਤੇ ਪ੍ਰੈਜ਼ੈਂਟ ਵੀ ਹੈ।
ਕੋਈ ਨਹੀਂ, ਮੈਂ ਕਹਿੰਦਾ ਜੀ ਜਿਹੜਾ ਕੋਈ ਕਹਿੰਦਾ ਮੈਂ ਕੋਈ ਵੀ ਹੋਏ, ਜਿਹੜਾ ਕਹੇ ਕਿ ਮੈਂ ਮਾਈਨਿੰਗ 'ਚ ਇਨਵੋਲਵਡ ਨਹੀਂ ਰਿਹਾ, ਉਹ ਝੂਠ ਬੋਲ ਰਿਹਾ, ਸਰਾਸਰ ਝੂਠ ਬੋਲ ਰਿਹਾ। ਮੈਂ ਆਈਜੀ ਫਿਰੋਜ਼ਪੁਰ ਰਿਹਾ, ਮੈਂ ਐਕਸਾਈਜ਼ ਤੇ ਮਾਈਨਿੰਗ ਦੇ ਪਰਚੇ ਹੁੰਦੇ ਦੇਖੇ ਨੇ। ਮੈਂ ਇਸ ਕਰਕੇ ਕਹਿ ਪਾ ਰਿਹਾ ਕਿ ਨਾ ਮੈਂ ਰੋਪੜ 'ਚ ਮਾਈਨਿੰਗ ਕੀਤੀ, ਨਾ ਮੈਂ ਫਿਰੋਜ਼ਪੁਰ 'ਚ ਮਾਈਨਿੰਗ ਕੀਤੀ, ਨਾ ਮੈਂ ਜਲੰਧਰ 'ਚ ਮਾਈਨਿੰਗ ਕੀਤੀ। ਪਰ ਸੱਚ ਇਹ ਹੈ, ਮੈਂ ਰਿਪੀਟ ਕਰਨਾ ਚਾਹੁੰਦਾ ਤੁਹਾਡੇ ਥਰੂ, ਮੇਰਾ ਜੀਡੀਪੀ ਮੈਂ ਬਾਰ-ਬਾਰ ਰਿਪੀਟ ਕਰਦਾ, ਅਸੀਂ ਇੱਕ ਨੰਬਰ ਤੇ ਸੀ, ਹੁਣ ਅਸੀਂ ਸੋਲ੍ਹਵੇਂ ਤੇ। ਕਿਉਂ? Because persistent governments ਨੇ ਪੰਜਾਬ ਦੇ ਲੋਕਾਂ ਨਾਲ ਦਗਾ ਕੀਤਾ।
ਹੂੰ
ਜਿਵੇਂ ਮੈਂ ਕਿਹਾ ਨਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਮਹਾਨਤਾ ਇਕੱਲੇ ਏਅਰਪੋਰਟ ਬਣਨਾ ਨਹੀਂ ਹੋਗੀ।
ਹੂੰ
ਨਹੀਂ, ਨਾ ਬਣਾਓ ਏਅਰਪੋਰਟ, ਉਹ ਕਿਹੜਾ ਚੱਲ ਰਿਹਾ ਤੁਹਾਡੇ ਕੋਲ। ਕਹਿਣ ਦਾ ਮਤਲਬ ਇਹ ਹੈ ਕਿ ਜਨਾਬ ਮੈਂ ਉਸ ਸਿਸਟਮ ਦਾ ਹਿੱਸਾ ਰਿਹਾ ਹਾਂ, ਉਸ ਸਿਸਟਮ 'ਚ ਸਾਰਾ ਕੁਝ ਹੁੰਦਾ ਦੇਖਿਆ ਆ। ਜੇ ਮੈਂ ਸੌ ਨੰਬਰ ਲਈ ਰਹੇ ਤਾਂ ਸੱਤਰ ਪਚੱਤਰ ਨੰਬਰ ਡਿਸਟਿੰਕਸ਼ਨ ਲੈ ਕੇ ਮੈਂ ਆਪਣੀ ਜ਼ਿੰਦਗੀ ਕੱਢੀ ਹੈ। ਕੋਈ ਮਾਰਨਾ ਚਾਹੁੰਦਾ ਕਰ ਲੇ, ਮੇਰੇ ਕੋਲ ਦੁਖੀ ਹੋ ਕੇ ਜੋ ਕਰਨਾ ਚਾਹੁੰਦਾ ਕਰ ਲੇ, ਲੜਾਈ ਕਰਨਾ ਚਾਹੁੰਦਾ ਲੜਾਈ ਕਰ ਲੇ, ਬਟ ਅਲਟੀਮੇਟਲੀ ਇਹ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਜਦੋਂ ਇਹਨਾਂ ਦੀ ਸਰਕਾਰ ਬਣੀ ਆ, ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਇਹ ਇਹੋ ਜਿਹਾ ਕੁਛ ਨਹੀਂ ਹੋਣ ਦੇਣਗੇ। ਪਰ ਜੇ ਅਸੀਂ ਜੇ ਅਸੀਂ ਸੋਲ੍ਹਵੇਂ ਸਥਾਨ ਤੇ ਆ ਗਏ, ਅਸੀਂ ਸਪੋਰਟਸ 'ਚ ਕੋਈ ਟਰੋਫੀ ਨਹੀਂ ਸੀ ਛੱਡਦੇ,
ਕੱਟੜ ਇਮਾਨਦਾਰ। ਹੂੰ
ਹੁਣ ਅਸੀਂ ਤੇਰ੍ਹਵੇਂ ਸਥਾਨ ਤੇ ਹਾਂ। ਨੈਸ਼ਨਲ ਗੇਮਸ ਦੀ ਡੇਟਾ ਕਢਾ ਲਓ। ਕਿਉਂ? ਕਿਉਂਕਿ ਹਰ ਇੱਕ ਬਿਊਰੋਕ੍ਰੇਸੀ ਤੇ ਪੋਲੀਟੀਕਲ ਲੀਡਰਸ਼ਿਪ 'ਚ ਹੋ ਗਿਆ ਕਿ ਛੱਡੋ ਜੀ, ਅਸੀਂ ਥੱਲੇ ਜਾਂਦੇ ਹਾਂ ਚਲੇ ਜਾਈਏ। ਮੈਂ ਬਜਟ ਦੀ ਗੱਲ ਕਰ ਰਿਹਾ ਸੀ, ਇੱਕ ਲੱਖ ਦੇ ਇਰਦ ਗਿਰਦ ਦਾ ਬਜਟ ਆ, ਲੇਕਿਨ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਮੇਰੀ ਨੌਲੇਜ 'ਚ ਆ, ਇੱਕ ਐਮ ਐਲ ਏ ਸਾਹਿਬ ਨੇ ਦਸ ਏਕੜ ਮਾਈਨਿੰਗ ਵਾਸਤੇ ਅਪਰੂਵ ਕਰਾਏ।
ਹੂੰ
ਕਿਉਂ? ਕਿਉਂਕਿ ਨਾਲ ਉਹਨਾਂ ਦੇ ਦਸ ਏਕੜ ਸੀਗੇ, ਉਹਨਾਂ ਨੇ ਵੀਹ ਏਕੜ ਚੋਂ ਮਾਈਨਿੰਗ ਕੀਤੀ, ਦਸ ਏਕੜ ਪੈਂਡਿੰਗ ਰਹਿ ਰਿਹਾ। ਮੇਰਾ ਐਸ ਐਚ ਓ ਵੀ ਕਹਿੰਦਾ ਸਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਕਿਵੇਂ ਪਤਾ ਲੱਗੂਗਾ? ਡਿਮਾਰਕੇਸ਼ਨ ਕੌਣ ਕਰੂਗਾ? ਮਾਈਨਿੰਗ ਰੈਵਨਿਊ ਕਿਵੇਂ ਕਰੂਗਾ?
ਹੂੰ
ਵੈਰੀ ਡਿਫਿਕਲਟ ਪ੍ਰੋਸੈਸ, ਪਰ it can all be done.
ਹੂੰ
ਜੇ ਇੱਕ ਦੀ ਐਗਜ਼ਾਮਪਲ ਲੈਣਾ, ਜਦੋਂ ਮੈਂ ਵੇਖਿਆ, ਝਾਤੀ ਮਾਰੀ ਰੋਪੜ, ਫਿਰੋਜ਼ਪੁਰ ਵਗੈਰਾ ਵਗੈਰਾ ਵਗੈਰਾ, ਜਿਹੜੇ ਜਿਹੜੇ ਮਾਈਨਿੰਗ 'ਚ ਇਨਵੋਲਵਡ ਨੇ, ਉਹ ਠੇਕੇਦਾਰ ਆਰ ਓਨਲੀ ਫਰੰਟ ਐਂਡ।
ਹੂੰ
ਠੀਕ ਹੈ। ਜੇ ਮੈਂ ਇਕੱਲਾ ਮਾਈਨਿੰਗ ਨੂੰ ਕਹਾਂ, ਜੇ ਮੰਨ ਲਓ ਸਰਕਾਰ ਇਸ ਵੇਲੇ ਪੰਜਾਬ ਗਵਰਨਮੈਂਟ, ਇਹ ਵਾਲੀ ਸਰਕਾਰ ਵੀ ਮੰਨ ਲਓ ਦਸ ਹਜ਼ਾਰ ਕਰੋੜ ਰੁਪਇਆ ਕਮਾ ਰਹੀ ਹੈ ਮਾਈਨਿੰਗ ਚੋਂ ਮੰਨ ਲਓ, ਲੇਕਿਨ ਜੇ ਨੈਕਸਸ ਬੰਦ ਹੋ ਜੇ, ਕਰਪਸ਼ਨ ਬੰਦ ਹੋ ਜੇ, ਹੇਰਾਫੇਰੀ ਬੰਦ ਹੋ ਜੇ, ਤੇ ਜਿਹੜਾ ਦਸ ਹਜ਼ਾਰ ਕਰੋੜ ਰੁਪਇਆ ਪਿਲੀਫਰੇਟ ਹੋ ਰਿਹਾ ਹੈ ਉਹ ਸਰਕਾਰ ਦੇ ਖਾਤੇ 'ਚ ਆ ਜੇ, ਤੇ ਮੇਰਾ ਇੱਕ ਲੱਖ ਕਰੋੜ ਦੀ ਜਗ੍ਹਾ ਇਸੇ ਤਰੀਕੇ ਨਾਲ ਪ੍ਰੋਕਿਉਰਮੈਂਟ ਦੀ ਬੰਦ ਹੋ ਜੇ, ਸੀਐਮ ਸਾਹਿਬ ਕਰ ਲੈਣ, ਮਦਦ ਚਾਹੀਦੀ ਹੈ ਤੇ ਮੈਂ ਹਾਜ਼ਰ ਹਾਂ, not as a politician but as a Punjabi.
ਹੂੰ ਹੂੰ
ਠੀਕ ਹੈ। ਨੰਬਰ ਦੋ, ਜੇ ਅਰਬਨ ਡਿਵੈਲਪਮੈਂਟ ਚ ਬੰਦ ਹੋ ਜੇ, ਕਿੰਨੇ ਹਜ਼ਾਰ ਕਰੋੜ ਪੰਜਾਬ ਦੀ ਜ਼ਮੀਨ ਇਲੀਗਲ ਪੋਜੈਸ਼ਨ 'ਚ ਹੈ ਲੋਕਾਂ ਦੇ, ਕਿਸੇ ਮਾੜੇ ਬੰਦੇ ਦੀ ਨਹੀਂ ਹੈ, ਤਗੜਿਆਂ ਦੇ। ਸਾਰਾ ਕੁਝ ਜਦੋਂ ਕੈਲਕੂਲੇਟ ਕਰਨਾ, ਮੈਂ ਕਹਿੰਦਾ ਕਿ ਮੈਂ ਇੱਕ ਸਾਲ ਦੇ ਵਿੱਚ ਜੇ ਐਫਰਟ ਕਰਾਂ ਪੋਲੀਟੀਕਲ will ਦੇ ਤੌਰ ਤੇ, ਮੇਰਾ ਬਜਟ ਬਿਨਾਂ ਰੌਲਾ ਰੱਪਾ ਪਾਏ ਦੋ ਲੱਖ ਤਿੰਨ ਹਜ਼ਾਰ ਕਰੋੜ ਦਾ ਆ, ਜਿਹੜਾ ਇਸ ਵੇਲੇ ਇੱਕ ਲੱਖ ਕਰੋੜ ਦੀ। ਹੁਣ ਇਹਨਾਂ ਨੇ ਵਧਾ ਕੇ ਇੱਕ ਲੱਖ ਸਤਾਈ ਹਜ਼ਾਰ ਕਰੋੜ ਦਾ ਕੀਤਾ ਹੈ।
ਹੂੰ ਹੂੰ
ਲੇਕਿਨ ਉਹ ਇਸ ਕਰਕੇ ਨਹੀਂ ਹੋਇਆ ਕਿ ਮੇਰੀ ਇਨਕਮ ਵਧੀ ਹੈ, ਉਹ ਇਸ ਕਰਕੇ ਹੋਇਆ ਹੈ ਕਿ ਮੈਂ ਬੋਰੋਇੰਗ ਬਹੁਤ ਵਧਾ ਦਿੱਤੀ।
ਕਰਜ਼ਾ ਵੱਧ ਰਿਹਾ।
ਪਰ ਤੁਸੀਂ ਝਾਤੀ ਮਾਰ ਕੇ ਦੇਖਣਾ ਕੁੰਵਰ ਜੀ, ਤੁਹਾਡੇ ਲਈ ਵੀ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਸੀਗੇ ਵੀ ਪੰਜਾਬ ਤੇ ਕਰਜ਼ਾ ਚੜ੍ਹ ਰਿਹਾ, ਸਾਡੀ ਸਰਕਾਰ ਲਿਆਓ, ਕਰਜ਼ਾ ਜਿਹੜਾ ਹੈ ਉਹ ਅਸੀਂ ਪਹਿਲਾਂ ਕਹਿੰਦੇ ਸੀ ਤਿੰਨ ਲੱਖ ਕਰੋੜ ਦਾ ਕਰਜ਼ਾ। ਇਹਨਾਂ ਦੀ ਸਰਕਾਰਾਂ ਤੋਂ ਪਹਿਲਾਂ ਬੜੀ ਗੱਲ ਚੱਲਦੀ ਸੀ, ਤਿੰਨ ਲੱਖ ਕਰੋੜ ਦਾ ਪੰਜਾਬ ਤੇ ਕਰਜ਼ਾ, ਹਰ ਬੰਦੇ ਤੇ ਕਰਜ਼ਾ, ਜੰਮਦੇ ਬੱਚੇ ਤੇ ਕਰਜ਼ਾ, ਇਹ ਗੱਲਾਂ ਕਹੀਆਂ ਜਾਂਦੀਆਂ ਸੀ। ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆਉਂਦੇ ਸੀ, ਕਹਿੰਦੇ ਅਸੀਂ ਮਾਈਨਿੰਗ ਬੰਦ ਕਰਾ ਦਾਂਗੇ ਤੇ ਹਰ ਮਾਂ ਦੇ ਧੀ ਦੇ ਜਿਹੜੇ ਅਕਾਊਂਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਆਉਣਗੇ। ਗੱਲਾਂ ਤਾਂ ਤੁਸੀਂ ਵੀ ਉਹੀ ਕਰ ਰਹੇ ਹੋ ਫਿਰ, ਹੱਲ ਹੱਲ ਤਾਂ ਉਹਨਾਂ ਦਾ ਵੀ ਨਹੀਂ ਅਜੇ ਤੱਕ।
ਮੈਂ ਨਹੀਂ ਮੈਂ ਮੈਂ ਤਾਂ ਦੱਸ ਰਿਹਾ ਜੀ, ਮੈਂ ਗੱਲ ਉਹ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਫੈਕਟਸ ਦੱਸ ਰਿਹਾ।
ਹੂੰ
ਜੇ ਮੇਰੀ ਸਰਕਾਰ ਆਉਂਦੀ ਹੈ ਤੇ ਮੈਂ ਦੁਬਾਰਾ ਕਹਿਣਾ ਚਾਹੂੰਗਾ ਆਪਣੀ ਕਾਂਗਰਸ ਪਾਰਟੀ ਨੂੰ, ਦੋ ਸੀਐਮ ਹੋਏ ਨੇ ਟੈਨੂਅਰਸ, ਮੈਂ ਸੀਐਮ ਵੀ ਨਹੀਂ ਕਹਿੰਦਾ, ਟੈਨੂਅਰਸ। ਇੱਕ ਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ, ਜਿਹਨੂੰ ਸਾਰੇ ਲੋਕੀ ਯਾਦ ਕਰਦੇ ਨੇ, ਮੈਂ ਵੀ ਯਾਦ ਕਰਦਾ ਕਿਉਂਕਿ ਮੈਂ ਉਹਨਾਂ ਦੀ ਜੋ ਉਹਨਾਂ ਨੇ ਕੀਤਾ ਉਹ ਗਿਣਤੀ ਚ ਆਉਂਦਾ ਹੈ।
ਹੂੰ ਸਾਰੇ ਯਾਦ ਨੇ। ਹੂੰ
ਠੀਕ ਹੈ। ਜੇ ਉਹਨਾਂ ਦੇ ਪਰਿਵਾਰ ਦੇ ਮੈਂਬਰ 'ਚ ਕਿਸੇ ਨੇ ਬਦਮਾਸ਼ੀ ਕੀਤੀ, ਉਹ ਦੁਬਾਰਾ ਪਬਲਿਕਲੀ ਸਾਹਮਣੇ ਨਹੀਂ ਆ ਸਕਿਆ।
ਹੂੰ
ਇਹ ਐਗਜ਼ਿਸਟ ਕਰਦੀ ਹੈ ਗੱਲ।
ਨੰਬਰ ਦੋ, ਦੋ ਹਜ਼ਾਰ ਦੋ ਤੇ ਦੋ ਹਜ਼ਾਰ ਸੱਤ, ਜੇ ਮੈਂ ਕੈਰੋਂ ਸਾਹਿਬ ਨੂੰ ਪੰਜਾਬ ਦੀ ਸੇਵਾ ਕਰਨ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਨੰਬਰ ਦਊਂਗਾ ਤੇ ਉਹਨਾਂ ਨੂੰ ਸੌ ਦੇ ਵਿੱਚੋਂ ਨੱਬੇ ਜਾਂ ਪਚਾਸੀ ਨੰਬਰ ਮਿਲਦੇ ਨੇ।
ਹੂੰ।
ਉਸ ਤੋਂ ਅਗਲਾ ਕੋਈ ਜੇ ਸੀਐਮ ਚੰਗਾ ਕੰਮ ਕਰ ਸਕਿਆ ਤੇ ਉਹ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਸੀਐਮ ਰਿਹਾ, ਉਹਨੇ ਕੀਤਾ, ਠੀਕ ਹੈ, ਲੇਕਿਨ ਉਹਨੂੰ ਨੰਬਰ ਫੇਰ ਵੀ ਮੈਂ ਸੱਤਰ ਪਚੱਤਰ ਦਊਂਗਾ।
ਉਹੀ ਸੀਐਮ ਜਦੋਂ ਦੂਜੀ ਵਾਰੀ ਆਇਆ ਤਾਂ ਲਾਹ ਦਿੱਤਾ ਗਿਆ।
ਲੇਕਿਨ ਸਤਾਰਾਂ ਤੋਂ ਬਾਈ ਦੇ ਵਿੱਚ ਉਸ ਸੀਐਮ ਸਾਹਿਬ ਨੂੰ ਵੀ ਪਤਾ ਹੈ, ਉਹਨਾਂ ਦੀ ਕੋਟਰੀ ਦੇ ਬੰਦੇ ਤੇ ਦੇਖ ਲਓ ਨਾ ਕੀ ਕਰ ਰਹੇ ਨੇ, ਕੀ ਕੀਤਾ ਉਹਨਾਂ ਨੇ, ਠੀਕ ਹੈ।
ਹੂੰ।
ਅਲਟੀਮੇਟਲੀ ਤੇਤੀ ਪਰਸੈਂਟ ਦੇ ਨੰਬਰ ਤੇ ਆ ਗਏ ਉਹ, ਚੌਂਤੀ ਪਰਸੈਂਟ ਤੇ ਪਾਸ ਤੇ ਹੋਣਾ ਹੀ ਸੀਗਾ ਕਿਉਂਕਿ he is not ordinary person.
ਹੂੰ।
ਲੇਕਿਨ ਪਬਲਿਕ ਨੇ ਡਿਸਕਾਰਡ ਇਸ ਹਿਸਾਬ ਨਾਲ ਕੀਤਾ ਕਿ ਐਜ਼ if ਉਹਨਾਂ ਨੇ ਵੀਹ ਨੰਬਰ ਵੀ ਨਹੀਂ ਲਏ।
ਹੂੰ।
ਮੈਂ ਨਹੀਂ ਕਹਿੰਦਾ, ਬਟ ਜੋ ਕੁਝ ਹੋਇਆ ਉਹਨਾਂ ਨੂੰ ਵੀ ਪਤਾ, ਦੁਨੀਆ ਨੂੰ ਵੀ ਪਤਾ। ਅਗਲੀ ਗੱਲ ਆ ਗਈ ਕੇਜਰੀਵਾਲ ਸਾਹਿਬ ਨੇ ਜਿਹੜਾ ਝੂਠ ਬੋਲਿਆ। ਬਈ
ਸਿੱਧਾ।
ਕੇਜਰੀਵਾਲ ਸਾਹਿਬ ਜਦੋਂ ਦਿੱਲੀ ਬਹਿ ਕੇ ਝੂਠ ਬੋਲਦੇ ਹੋਣਗੇ ਉਦੋਂ ਤੇ ਚੱਲ ਗਿਆ, ਲੇਕਿਨ ਪੰਜਾਬੀਆਂ ਦੀ ਇੱਕ ਖੂਬੀ ਹੈ ਕਿ ਇੱਕ ਵਾਰੀ ਝੂਠ ਬੋਲੋਗੇ ਤਾਲੀ ਤੂੜੀ ਮਾਰ ਕੇ ਹੱਸ ਦੇਣਗੇ, ਦੂਜੀ ਵਾਰੀ ਕਰ ਮਾਰ ਲੋਗੇ ਫੇਰ ਵੀ ਕਹਿਣਗੇ ਅੱਛਾ ਠੀਕ ਹੈ ਜੀ।
ਹੂੰ। ਚਲੋ ਕੋਈ ਚੱਕਰ ਨਹੀਂ।
ਜੇ ਤੀਜੀ ਵਾਰੀ ਮਾਰਿਆ ਤਾਂ ਫੇਰ ਇਹ ਪਤਾ ਕੀ ਕਰਦੇ ਨੇ, ਪਤਾ ਕੀ ਕਰਦੇ ਆ ਕੁਮਰ ਜੀ, ਫਿਰ ਇਹ ਦੋ ਹਜ਼ਾਰ ਬਾਈ ਵਾਲੀ ਕਰਦੇ ਨੇ, ਠੀਕ ਹੈ।
ਕੀ ਕਰਨਾ? ਹੂੰ।
ਉਹ ਇਹਨਾਂ ਨੇ ਕਰਕੇ ਦਿਖਾਇਆ,
ਬਾਨਵੇਂ ਜਿਤਾ ਦਿੰਦੇ ਆ।
ਕੋਈ ਫੇਸ ਨਹੀਂ ਦੇਖਿਆ, ਕੋਈ ਚਿਹਰਾ ਨਹੀਂ ਦੇਖਿਆ।
ਕੋਈ ਚਿਹਰਾ ਚਿਹਰਾ ਕੋਈ ਨਹੀਂ ਦੇਖਿਆ।
ਫਿਰ ਇਹਨਾਂ ਨੇ ਕੀ ਕੀਤਾ, ਤਗੜੇ ਤਗੜੇ ਡੇਗ ਦਿੱਤੇ। ਕੈਪਟਨ ਅਮਰਿੰਦਰ ਸਾਹਿਬ ਵੀ ਗਏ, ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੂੰ ਭੀਸ਼ਮ ਪਿਤਾਮਾ ਕਹਿੰਦੇ ਸੀ ਉਹ ਵੀ ਗਏ, ਉਹਨਾਂ ਦਾ ਬੇਟਾ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਗਏ।
ਸੁਖਬੀਰ ਸਿੰਘ ਮਾਨ।
ਇਕੱਲੇ ਉਹ ਨਹੀਂ, ਸਾਰੇ ਵੱਡੇ ਵੱਡੇ ਕਾਂਗਰਸ ਪਾਰਟੀ ਦੇ ਵੀ ਗਏ, ਠੀਕ ਹੈ। ਪੰਜਾਬੀਆਂ ਨੇ ਇਹ ਕਿਹਾ ਕਿ ਜਨਾਬ ਇੱਕ ਵਾਰੀ ਹੋ ਗਈ, ਦੋ ਵਾਰੀ ਹੋ ਗਈ, ਹੁਣ ਤੁਸੀਂ ਰਲ ਗਏ ਹੋ, ਅਸੀਂ ਤਗੜੇ ਹਾਂ, ਅਸੀਂ ਤੁਹਾਨੂੰ ਥੱਲੇ ਸੁੱਟ ਵੀ ਰਹੇ ਹਾਂ ਤੇ ਨਾਲੇ ਅਸੀਂ ਡਰ ਵੀ ਨਹੀਂ ਰਹੇ। ਕੋਈ ਡਰਿਆ ਪੰਜਾਬੀ ਜਦੋਂ ਇੰਜ ਵੋਟਾਂ ਪਾ ਕੇ ਹਰਾਇਆ?
ਹੂੰ।
ਹੁਣ ਵੀ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਲੱਗਦਾ ਹੈ ਕਿ ਹੁਣ ਅਸੀਂ ਹੰਡਰਡ ਪਰਸੈਂਟ ਪਬਲਿਕ ਨੂੰ ਜਦੋਂ ਪੁੱਛਦੇ, ਉਹਨਾਂ ਨੂੰ ਜਦੋਂ ਰਿਲੇਟਿਵਲੀ ਨਜ਼ਰ ਆਉਂਦਾ ਆ ਤੇ ਸਾਡੀ ਪਾਰਟੀ ਕਾਂਗਰਸ ਪਾਰਟੀ ਇਸ ਵੇਲੇ ਟੌਪ ਤੇ ਨੰਬਰ ਲੈ ਕੇ ਖੜੀ ਹੈ। ਜਿਹੜਾ ਗ੍ਰਾਫ ਹੈ ਨਾ ਉਹਦੇ ਤੇ ਅਸੀਂ ਟੌਪ ਤੇ ਖੜੇ ਹਾਂ।
ਤੁਹਾਨੂੰ ਇਹ ਨਹੀਂ ਲੱਗਦਾ ਓਵਰ ਕੌਨਫੀਡੈਂਸ ਹੈ?
ਹੋ ਸਕਦਾ ਓਵਰ ਕੌਨਫੀਡੈਂਸ ਹੋਏ, ਕਿਉਂਕਿ
ਰਾਜਾ ਵੜਿੰਗ ਵੀ ਜਦੋਂ ਇੰਟਰਵਿਊ ਦੇ ਵਿੱਚ, ਕਿਸੇ ਵੀ ਇੰਟਰਵਿਊ ਵਿੱਚ, ਕਿਸੇ ਵੀ ਪੋਡਕਾਸਟ 'ਚ ਗੱਲ ਕਰਦੇ, ਇਹੀ ਗੱਲ ਕਰ ਦਿੰਦੇ ਆ, ਵੱਡੇ ਵੱਡੇ ਲੀਡਰ ਇਹੀ ਗੱਲ ਕਰਦੇ ਆ। ਤੁਹਾਨੂੰ ਇਹ ਨਹੀਂ ਪਤਾ ਵੀ ਜਿੱਤ ਤੋਂ ਪਹਿਲਾਂ ਹੀ ਜਿੱਤ ਦਾ ਐਲਾਨ ਕਰ ਕਰ ਰਹੇ ਹੋ?
ਮੈਂ ਉਹ ਨਹੀਂ ਨਹੀਂ ਉਹ ਮੈਂ ਨਹੀਂ ਮੈਂ ਉਹ ਨਹੀਂ ਕਰ ਰਿਹਾ। ਮੈਂ ਕਹਿ ਰਿਹਾ ਕਿ ਅਜੇ ਤੱਕ ਅਜੇ ਤੱਕ ਇਹ ਲੱਗਦਾ ਆ ਕਿ ਅਸੀਂ ਗ੍ਰਾਫ ਦੇ ਵਿੱਚ ਬਾਕੀਆਂ ਪਾਰਟੀਆਂ ਨਾਲੋਂ ਅੱਗੇ ਆ, ਲੇਕਿਨ ਜੇ ਅਸੀਂ ਦੋ ਹਜ਼ਾਰ ਸਤਾਰਾਂ ਤੇ ਬਾਈ ਵਾਲੀਆਂ ਗਲਤੀਆਂ ਨੂੰ ਅਡਾਪਟ ਕੀਤਾ, ਫਿਰ ਨਹੀਂ ਅਸੀਂ ਆਉਂਦੇ।
ਹੂੰ।
ਇਹ ਮੈਂ ਵਾਰਨ ਕਰਦਾ ਪਾਰਟੀ ਨੂੰ, ਕਿਉਂਕਿ ਮੈਂ ਇਸ ਕਰਕੇ ਨਹੀਂ ਵਾਰਨ ਕਰ ਰਿਹਾ ਕਿ ਮੈਂ ਕਾਂਗਰਸ ਪੋਲੀਟੀਸ਼ੀਅਨ ਆ ਤੇ ਮੈਂ ਕੋਈ ਸੀਨੀਅਰ ਲੀਡਰਸ਼ਿਪ 'ਚ ਬੈਠਾ ਹਾਂ, ਲੇਕਿਨ ਮੈਂ ਨਿਕੰਮਾ ਵੀ ਨਹੀਂ ਹਾਂ। ਮੈਂ ਤਿੰਨ ਦਹਾਕੇ ਤੋਂ ਜ਼ਿਆਦਾ ਪੁਲਿਸ ਦੀ ਸਰਵਿਸ ਕੀਤੀ ਹੈ ਤੇ ਪਬਲਿਕ ਨਾਲ ਜੁੜਿਆ। ਡੇਲੀ ਦੀ ਇਨਪੁਟ ਮੈਨੂੰ ਆਉਂਦੀ ਹੈ ਕਿ ਕੀ ਹੋ ਰਿਹਾ। ਠੀਕ ਹੈ, ਮੇਰਾ ਕਿਸੇ ਨਾਲ ਧੜਾ ਨਹੀਂ ਆ, ਪਾਰਟੀ ਦੇ ਵਿੱਚ ਕਿਸੇ ਨਾਲ ਨਹੀਂ ਆ, ਹਮ ਹਰ ਸਿਉ ਧੜਾ ਕੀ ਆ, that's it.
ਹੂੰ
But as ideology Rahul Gandhi ji ਦੇ ਨਾਲ ਜੁੜਿਆ, ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਉਸ ਆਈਡੀਓਲੋਜੀ ਤੇ ਚੱਲਦਾ ਰਵਾਂ।
ਹੂੰ
ਨਹੀਂ ਚੱਲ ਸਕਿਆ ਤੇ ਅੱਗੇ ਤੇਰੇ ਭਾਗ ਲੱਛੀਏ, ਮੈਨੂੰ ਕੀ ਫਰਕ ਪੈਂਦਾ। ਮੈਂ ਆਈ ਜੀ ਰੇਂਜ ਰਿਹਾ ਤੇ ਉਸ ਤੋਂ ਬਾਅਦ ਆਈ ਜੀ I R B ਲੱਗ ਗਿਆ ਤੇ ਮੈਨੂੰ ਕੋਈ ਫਰਕ ਪੈ ਗਿਆ?
ਆਈਡੀਓਲੋਜੀ ਹੈ ਕੀ? ਹੂੰ ਰਾਹੁਲ ਗਾਂਧੀ ਦੀ ਆਈਡੀਓਲੋਜੀ ਹੈ ਕੀ ਆ?
Rahul Gandhi for the timing ਇਹੋ ਜਿਹੇ ਨੇਤਾ ਨੇ ਕਾਂਗਰਸ ਦੇ ਜਿਹੜੇ ਨਜ਼ਰ ਆਉਂਦਾ ਆ ਕਿ ਦਲੇਰ ਨੇ ਨੰਬਰ ਇੱਕ, ਹੰਬਲ ਨੇ, ਗੁੱਡ ਮੈਨ ਨੇ ਤੇ ਪਬਲਿਕ ਨਾਲ ਜੁੜਨਾ ਚਾਹੁੰਦੇ ਨੇ ਤੇ ਜੁੜ ਰਹੇ ਨੇ।
ਹੂੰ ਹੂੰ ਹੂੰ
ਠੀਕ ਹੈ, ਬਾਕੀ ਇਹ ਸਮਾਂ ਦੱਸੇਗਾ ਕਿ ਉਹਨਾਂ ਦੀ ਇਹ ਕੁਆਲਿਟੀਜ਼ ਉਹਨਾਂ ਨੂੰ ਕਿੱਥੇ ਲੈ ਕੇ ਜਾਂਦੀਆਂ।
ਹੂੰ
ਠੀਕ ਹੈ, ਲੇਕਿਨ ਉਹ ਬਹੁਤ ਵੱਡੀ ਗੱਲ ਆ। ਮੈਂ ਆਪਣੇ ਪੰਜਾਬ ਤੇ ਆਉਣਾ ਕਿਉਂਕਿ ਮੇਰਾ ਦਾਇਰਾ ਪੰਜਾਬ ਤੱਕ ਦਾ ਸੀਮਤ ਹੈ।
ਹੂੰ
ਠੀਕ ਹੈ, ਪੰਜਾਬ ਨੂੰ ਬਿਹਤਰ ਕਰਨਾ ਆ ਤੇ ਸਿਸਟਮਿਕ ਡਿਫੈਕਟਸ ਜਿਹੜੇ ਨੇ ਉਹ ਦੂਰ ਕਰਨੇ ਪੈਣਗੇ। ਜੇ ਮੈਂ ਇੱਕ ਲੱਖ ਸਤਾਈ ਹਜ਼ਾਰ ਕਰੋੜ ਦਾ ਬਜਟ ਬਣਾ ਲਿਆ ਐਰਕਾਂ ਚੌਵੀ ਪੱਚੀ ਦਾ, ਲੇਕਿਨ ਮੇਰਾ ਕੈਪੀਟਲ, ਤੁਸੀਂ ਕੁੰਵਰ ਜੀ ਤੁਹਾਨੂੰ ਧਿਆਨ ਮੈਂ ਕਹੂੰਗਾ ਤੁਸੀਂ ਨਾ ਆਨਲਾਈਨ ਅਵੇਲੇਬਲ ਆ ਵੈਬਸਾਈਟ ਤੇ, ਜਿਹੜਾ ਐਡਵੋਕੇਟ ਏਜੀ ਐਡਵੋਕੇਟ ਨਹੀਂ ਅਕਾਊਂਟੈਂਟ ਜਨਰਲ ਪੰਜਾਬ ਦਾ ਜਿਹੜਾ ਵੈਬਸਾਈਟ ਹੈ, ਉਹਨੂੰ ਕੱਢ ਕੇ ਦੇਖਣਾ ਦੋ ਹਜ਼ਾਰ ਬਾਈ, ਤੇਈ, ਚੌਵੀ, ਪੱਚੀ ਦਾ ਬਜਟ ਕੀ ਹੈ, ਰੈਵਨਿਊ ਕਿੰਨਾ ਹੈ ਤੇ ਬਜਟਡ ਕਿੰਨਾ ਆ, ਫਿਕਸਡ ਐਕਸਪੈਂਡੀਚਰ ਕਿੰਨਾ, ਤੇ ਬਾਕੀ ਗੱਲਾਂ ਤੇ ਸਾਰੀਆਂ ਭੁੱਲ ਜਾਓ, ਸਿਰਫ ਇੱਕ ਮਾਪਦੰਡ ਦੇਖਣਾ ਕਿ ਕੈਪੀਟਲ ਐਕਸਪੈਂਡੀਚਰ ਕੀ ਹੈ।
ਹੂੰ ਹਾਂਜੀ, ਹੂੰ ਹੂੰ
ਠੀਕ ਹੈ, ਜਿਹਨੂੰ ਅਸੀਂ ਕੈਪੈਕਸ ਕਹਿੰਦੇ ਹਾਂ।
ਕੈਪੀਟਲ।
ਕੈਪੀਟਲ ਐਕਸਪੈਂਡੀਚਰ ਜੇ ਸਾਡਾ ਬੋਰੋਇੰਗ ਮੈਂ ਕਰ ਲਈ ਤੇ ਇੱਕ ਲੱਖ ਤੋਂ ਇੱਕ ਲੱਖ ਸਤਾਈ ਹਜ਼ਾਰ ਕਰੋੜ ਦਾ ਮੈਂ ਬਜਟ ਬਣਾ ਲਿਆ, ਮੇਰੀ ਇਨਕਮ ਫਿਕਸਡ ਇਨਕਮ ਆ ਰਹੀ ਹੈ, ਰੈਵਨਿਊ ਤੋਂ ਆ ਰਹੀ ਹੈ, ਐਕਸਾਈਜ਼ ਤੋਂ ਆ ਰਹੀ ਹੈ, ਫਿਰ ਬੋਰੋਇੰਗ ਤੇ ਆ ਰਹੀ ਹੈ।
ਹੂੰ ਹੂੰ
ਜੇ ਮੈਂ ਬੋਰੋਇੰਗ ਬਹੁਤ ਵਧਾ ਦਿੱਤੀ ਹੈ ਤੇ ਮੇਰਾ ਬਜਟ, ਮੇਰੇ ਕੋਲ ਪੈਸੇ ਤੇ ਮੇਰੀ ਜੇਬ 'ਚ ਆ ਗਏ ਨਾ, ਉਹਨੂੰ ਮੈਂ ਵਰਤ ਕਿਵੇਂ ਰਿਹਾ ਹਾਂ? ਪਹਿਲੋਂ ਮੈਂ ਬਾਰਾਂ ਤੇਰਾਂ ਹਜ਼ਾਰ ਰੁਪਇਆ ਕਰੋੜ, ਬਾਰਾਂ ਤੇਰਾਂ ਹਜ਼ਾਰ ਕਰੋੜ ਕੈਪੈਕਸ ਖਰਚ ਰਿਹਾ ਸੀ, ਲੇਕਿਨ ਜਦੋਂ ਇੱਕ ਲੱਖ ਸਤਾਈ ਹਜ਼ਾਰ ਕਰੋੜ ਤੇ ਆ ਗਿਆ, ਮੇਰਾ ਕੈਪੈਕਸ ਪੰਜ ਸੱਤ ਹਜ਼ਾਰ ਕਰੋੜ ਕਰੋੜ ਤੇ ਆ ਗਿਆ। ਤੁਸੀਂ ਦੇਖੋ ਫਿਰ ਬੋਰੋਇੰਗ ਵਾਲੀ ਮਨੀ ਕਿੱਥੇ ਗਈ?
ਹੂੰ
ਜਿਹੜੀ ਬਾਰ-ਬਾਰ ਸਵਾਲ ਉੱਠਦਾ ਆ, ਮੈਨੂੰ ਲੱਗਦਾ ਸੀਐਮ ਸਾਹਿਬ ਇਹਨਾਂ ਟਾਈਮ ਨਹੀਂ ਦੇ ਪਾ ਰਹੇ, ਜੋ ਮੈਂ ਫੀਲ ਕਰਦਾ। ਸੀਐਮ ਪੰਜਾਬ ਨੂੰ ਇਹਦੇ ਤੇ ਟਾਈਮ ਦੇਣ ਦੀ ਜ਼ਰੂਰਤ ਆ, ਆਪਣੇ ਫਾਈਨਾਂਸ ਮਿਨਿਸਟਰ ਤੇ ਫਾਈਨਾਂਸ ਸੈਕਟਰੀ ਨੂੰ ਕਹਿਣ। ਉਹ ਜਿਹੜਾ ਇੱਕ ਦੋ ਸੈਕਟਰੀ ਇਹਨਾਂ ਦੇ ਹੈਗੇ ਜਿਨ੍ਹਾਂ ਦੇ ਖਿਲਾਫ ਕਈ ਵਾਰੀ ਪਬਲਿਕ ਬੋਲਦੀ ਹੈ, ਲੇਕਿਨ ਬਜਟਰੀ ਬਜਟ ਵਾਸਤੇ ਇਹਨਾਂ ਨੂੰ ਚਾਹੀਦਾ ਇੱਕ ਵਾਰੀ ਬਰੀਫਿੰਗ ਲੈਣ ਕਿ ਮੈਨੂੰ ਕੋਈ ਤਰੀਕਾ ਦੱਸੋ ਜਿਹਦੇ ਨਾਲ ਮੈਂ ਆਪਣਾ ਕੈਪੀਟਲ ਐਕਸਪੈਂਡੀਚਰ, ਜਿਹੜਾ ਮੇਰਾ ਟੋਟਲ ਬਜਟ ਆ, ਉਹਦਾ ਐਟਲੀਸਟ ਵੀਹ ਪਰਸੈਂਟ।
ਹੂੰ।